ਭਗਵੰਤ ਮਾਨ ਸਾਹਿਬ ਦਾ ਲੁਧਿਆਣਾ ਸ਼ਹਿਰ ਨੂੰ ਨਵੇਂ ਸਾਲ ਤੇ ਵੱਡਾ ਤੋਹਫਾ। ਤੁਹਾਨੂੰ ਦੱਸ ਦਈਏ ਜੀ, ਉਹਨਾਂ ਨੇ ਕੀ ਕਿਹਾ। ਅੱਜ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਨਵੇਂ ਸਾਲ ਦਾ ਇੱਕ ਵੱਡਾ ਤੋਹਫਾ ਦੇਣ ਜਾ ਰਹੇ ਹਾਂ ਜੀ। ਸ਼ਹਿਰ ਨੂੰ ਹੋਰ ਸਾਫ਼ ਸੁਥਰਾ ਰੱਖਣ ਲਈ ਨਗਰ ਨਿਗਮ ਲੁਧਿਆਣਾ ਲਈ 19 ਕਰੋੜ ਰੁਪਏ ਦੀਆਂ ਮਸ਼ੀਨਾਂ ਨੂੰ ਹਰੀ ਝੰਡੀ ਵਿਖਾ ਰਵਾਨਾ ਕੀਤਾ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਜੀ। ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਭਗਵੰਤ ਮਾਨ ਸਾਹਿਬ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ ਹੈ। 19 ਕਰੋੜ ਰੁਪਏ ਦੀਆਂ ਮਸ਼ੀਨਾਂ ਦਿੱਤੀਆਂ ਗਈਆਂ ਜੀ, ਜਿਸ ਕਾਰਨ ਜੋ ਹੈ ਸਾਡਾ ਲੁਧਿਆਣਾ ਸਾਫ਼ ਸੁਥਰਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿਹੜੀ ਕਿਹੜੀ ਮਸ਼ੀਨਾਂ ਹੈਗੀਆਂ ਜੀ। ਇਹ ਅਤੀ ਆਧੁਨਿਕ ਅੱਠ ਜੈਟਿੰਗ ਮਸ਼ੀਨਾਂ, ਇੱਕ ਪੋਕਲੇਨ ਮਸ਼ੀਨ, ਦੋ ਇਨਫਰਾਰੈਡ ਹੋਲ ਰਿਪੇਅਰ ਮਸ਼ੀਨਾਂ, ਵਿਸ਼ੇਸ਼ ਪੌੜੀ ਵਾਲੀ ਇੱਕ ਫਾਇਰ ਬ੍ਰਿਗੇਡ ਤੇ ਹੋਰ ਮਸ਼ੀਨਾਂ ਸ਼ਹਿਰ ਦਾ ਨੁਹਾਰ ਬਦਲਣ 'ਚ ਸਹਾਈ ਸਿੱਧ ਹੋਣਗੀਆਂ। ਇਹ ਜਿਹੜੀ ਮਸ਼ੀਨਾਂ ਹੈਗੀਆਂ, ਭਗਵੰਤ ਮਾਨ ਸਾਹਿਬ ਨੇ ਕੱਲ੍ਹ ਜੋ ਹੈ ਲੁਧਿਆਣੇ 'ਚ ਦੌਰਾ ਕੀਤਾ ਸੀਗਾ ਤੇ ਉਸ ਦੇ ਵਿੱਚ ਐਲਾਨ ਕੀਤਾ ਹੈ ਕਿ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨੂੰ, ਜਿਹੜਾ ਕਿ ਲੁਧਿਆਣੇ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਦੀ ਹੈ, ਉਸ ਨੂੰ ਜੋ ਹੈ 19 ਕਰੋੜ ਰੁਪਏ ਦੀਆਂ ਇਹ ਮਸ਼ੀਨਾਂ ਦਿੱਤੀ ਜਾਣਗੀਆਂ, ਜਿਸ ਦੇ ਨਾਲ ਜੋ ਸਾਡਾ ਲੁਧਿਆਣਾ ਹੈ ਨੰਬਰ 1 ਸ਼ਹਿਰ ਹੋਏਗਾ ਪੰਜਾਬ ਦਾ ਸਾਫ਼ ਸਫਾਈ ਦੇ ਵਿੱਚ। ਤੁਹਾਨੂੰ ਦੱਸ ਦਈਏ, ਲੁਧਿਆਣਾ ਇੱਕ ਸਮਾਰਟ ਸਿਟੀ ਹੈਗਾ ਤੇ ਜਿਹੜੇ ਭਗਵੰਤ ਮਾਨ ਸਾਹਿਬ ਹੈਗੇ ਆ, ਉਹ ਸੈਂਟਰ ਦੇ ਨਾਲ ਮਿਲ ਕੇ ਜੋ ਹੈ ਭਾਰਤ ਦੇ ਇਸ ਪੰਜਾਬ ਦੇ ਲੁਧਿਆਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਆ, ਜਿਸ ਕਰਕੇ ਉਹਨਾਂ ਨੇ ਹੁਣ 19 ਕਰੋੜ ਰੁਪਈਆ ਦਿੱਤਾ ਹੈਗਾ ਜੀ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, 19 ਕਰੋੜ ਰੁਪਈਆ ਦੀ ਸੌਗਾਤ ਦਿੱਤੀ ਹੈਗੀ, ਜਿਸ ਦੇ ਨਾਲ ਮਸ਼ੀਨਾਂ ਖਰੀਦੀ ਜਾਣਗੀਆਂ। ਤੁਹਾਨੂੰ ਮਸ਼ੀਨਾਂ ਵੀ ਦੱਸੀ ਹੈਗੀਆਂ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ ਜੀ। ਲੁਧਿਆਣੇ ਨੂੰ ਨਵਾਂ ਸਾਲ ਦਾ ਤੋਹਫਾ ਮਿਲਿਆ ਹੈ। ਹੁਣ ਸਾਡਾ ਲੁਧਿਆਣਾ ਬਿਲਕੁਲ ਕਲੀਨ ਹੋਏਗਾ, ਗ੍ਰੀਨ ਹੋਏਗਾ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ ਜੀ? ਭਗਵੰਤ ਮਾਨ ਸਾਹਿਬ ਨੇ ਜੋ ਤੋਹਫਾ ਦਿੱਤਾ ਹੈ ਲੁਧਿਆਣਾ ਵਾਸੀਆਂ ਨੂੰ, ਲੁਧਿਆਣਾ ਸ਼ਹਿਰ ਨੂੰ, ਇਸ ਬਾਰੇ ਤੁਹਾਡੀ ਕੀ ਰਾਏ ਹੈਗੀ? ਅਸੀਂ ਲਗਾਤਾਰ ਤੁਹਾਨੂੰ ਖਬਰਾਂ ਦਿੰਦੇ ਹਾਂ ਕਿ ਭਗਵੰਤ ਮਾਨ ਸਾਹਿਬ ਕੀ ਕਰਦੇ ਹੈਗੇ, ਉਹਨਾਂ ਨੇ ਕਿੱਦਾਂ ਦਾ ਕੰਮ ਕੀਤਾ ਹੈ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਮਿਲੀਆਂ 19 ਕਰੋੜ ਰੁਪਏ ਦੀਆਂ ਵੱਖ-ਵੱਖ ਮਸ਼ੀਨਾਂ, ਜਿਸ ਦੇ ਨਾਲ ਤੁਹਾਨੂੰ ਦੱਸ ਦਈਏ ਇੱਕ ਫਾਇਰ ਬ੍ਰਿਗੇਡ ਜਿਹਦੇ ਨਾਲ ਸਪੈਸ਼ਲ ਸੀੜ੍ਹੀ ਲੱਗੀ ਹੈ, ਉਹ ਵੀ ਦਿੱਤੀ ਹੈਗੀ ਹੈ, ਵਧੀਆ ਮਸ਼ੀਨਾਂ ਦਿੱਤੀ ਹੈਗੀਆਂ ਜੀ। ਇਹ ਜਿਹੜੀ ਖਬਰ ਤੁਹਾਡੇ ਕੋਲ ਲੈ ਕੇ ਆਏ ਹੈਗੇ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲੁਧਿਆਣੇ ਆਏ ਸੀਗੇ ਤੇ ਉਹਨਾਂ ਨੇ ਡਿਵੈਲਪਮੈਂਟ ਦੇ ਕਾਰਜ ਵੀ ਦੱਸੇ ਸੀਗੇ ਕਿ ਬੁੱਢਾ ਨਾਲਾ ਵੀ ਸਹੀ ਹੋਏਗਾ, ਰਾਹੋਂ ਰੋਡ ਬਣੇਗੀ। ਤੇ ਹੁਣ ਉਹਨਾਂ ਨੇ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ ਲੁਧਿਆਣਾ ਸ਼ਹਿਰ ਨੂੰ, 19 ਕਰੋੜ ਰੁਪਏ ਦੀਆਂ ਮਸ਼ੀਨਾਂ ਜੋ ਹੈ ਦਿੱਤੀ ਜਾਣਗੀਆਂ ਲੁਧਿਆਣੇ ਨੂੰ। ਹਰੀ ਝੰਡੀ ਦਿੱਤੀ ਹੈਗੀ ਉਹਨਾਂ ਨੇ, ਮਸ਼ੀਨਾਂ ਜੋ ਹੈ ਰਵਾਨਾ ਕਰ ਦਿੱਤੀ ਹੈਗੀਆਂ। ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਲੁਧਿਆਣਾ ਸਮਾਰਟ ਸਿਟੀ ਦੇ ਅੰਡਰ ਆਂਦਾ ਹੈਗਾ। ਭਾਰਤ ਸਰਕਾਰ ਦਾ ਮਿਸ਼ਨ ਹੈ ਸਵੱਛ ਭਾਰਤ, ਜਿਸ ਦੇ ਵਿੱਚ ਲੁਧਿਆਣਾ ਵੀ ਇੱਕ ਸਮਾਰਟ ਸਿਟੀ ਹੈ, ਜਿਸ ਦੇ ਅੰਤਰਗਤ ਸਾਫ਼ ਸਫਾਈ ਹੁੰਦੀ ਹੈ, ਡਿਵੈਲਪਮੈਂਟ ਦੇ ਪ੍ਰੋਜੈਕਟ ਹੁੰਦੇ ਹੈ, ਸੜਕਾਂ ਬਣਦੀ ਪਈ ਹੈਗੀਆਂ, ਬੁੱਢਾ ਨਾਲਾ ਕਲੀਅਰ ਹੋਏਗਾ ਤੇ ਹੁਣ ਮਸ਼ੀਨਾਂ ਵੀ ਦਿੱਤੀਆਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਭਗਵੰਤ ਮਾਨ ਸਾਹਿਬ ਨੇ। ਤੁਸੀਂ ਬਾਰੇ ਕੋਈ ਜ਼ਰੂਰ ਦੱਸੋ। ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ 19 ਕਰੋੜ ਰੁਪਇਆ ਦਿੱਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ, ਜਿਸ ਦੇ ਵਿੱਚ ਕਾਫੀ ਮਸ਼ੀਨਾਂ ਹੈਗੀਆਂ ਜੋ ਲੁਧਿਆਣੇ ਨੂੰ ਸਾਫ਼ ਸੁਥਰਾ ਰਹਿਣ ਦੇ ਵਿੱਚ ਕਾਫੀ ਮਦਦ ਕਰਨਗੀਆਂ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹੈਗੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਨਵਾਂ ਸਾਲ ਦਾ ਸੌਗਾਤ ਦਿੱਤੀ ਹੈ ਲੁਧਿਆਣਾ ਸ਼ਹਿਰ ਨੂੰ। 19 ਕਰੋੜ ਰੁਪਏ ਦੀ ਲਾਗਤ ਦੇ ਨਾਲ ਮਸ਼ੀਨਾਂ ਦਿੱਤੀ ਹੈਗੀਆਂ ਜੋ ਸਵੱਛਤਾ ਵਿੱਚ ਹੈਲਪ ਕਰੇਗੀ। ਬਹੁਤ ਹੀ ਵੱਡੀ ਖਬਰ। ਭਗਵੰਤ ਮਾਨ ਸਾਹਿਬ ਦਾ ਲੁਧਿਆਣਾ ਸ਼ਹਿਰ ਨੂੰ ਨਵੇਂ ਸਾਲ ਤੇ ਵੱਡਾ ਤੋਹਫਾ। ਤੁਹਾਨੂੰ ਦੱਸ ਦਈਏ ਜੀ ਉਹਨਾਂ ਨੇ ਕੀ ਕਿਹਾ। ਅੱਜ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਨਵੇਂ ਸਾਲ ਦਾ ਇੱਕ ਵੱਡਾ ਤੋਹਫਾ ਦੇਣ ਜਾ ਰਹੇ ਹਾਂ ਜੀ। ਸ਼ਹਿਰ ਨੂੰ ਹੋਰ ਸਾਫ਼ ਸੁਥਰਾ ਰੱਖਣ ਲਈ ਨਗਰ ਨਿਗਮ ਲੁਧਿਆਣਾ ਲਈ 19 ਕਰੋੜ ਰੁਪਏ ਦੀਆਂ ਮਸ਼ੀਨਾਂ ਨੂੰ ਹਰੀ ਝੰਡੀ ਵਿਖਾ ਰਵਾਨਾ ਕੀਤਾ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਜੀ। ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਭਗਵੰਤ ਮਾਨ ਸਾਹਿਬ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ ਹੈ। 19 ਕਰੋੜ ਰੁਪਏ ਦੀਆਂ ਮਸ਼ੀਨਾਂ ਦਿੱਤੀਆਂ ਗਈਆਂ ਜੀ, ਜਿਸ ਕਾਰਨ ਜੋ ਹੈ ਸਾਡਾ ਲੁਧਿਆਣਾ ਸਾਫ਼ ਸੁਥਰਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿਹੜੀ ਕਿਹੜੀ ਮਸ਼ੀਨਾਂ ਹੈਗੀਆਂ ਜੀ। ਇਹ ਅਤੀ ਆਧੁਨਿਕ ਅੱਠ ਜੈਟਿੰਗ ਮਸ਼ੀਨਾਂ, ਇੱਕ ਪੋਕਲੇਨ ਮਸ਼ੀਨ, ਦੋ ਇਨਫਰਾਰੈੱਡ ਹੋਲ ਰਿਪੇਅਰ ਮਸ਼ੀਨਾਂ, ਵਿਸ਼ੇਸ਼ ਪੌੜੀ ਵਾਲੀ ਇੱਕ ਫਾਇਰ ਬ੍ਰਿਗੇਡ ਤੇ ਹੋਰ ਮਸ਼ੀਨਾਂ ਸ਼ਹਿਰ ਦਾ ਨੁਹਾਰ ਬਦਲਣ 'ਚ ਸਹਾਈ ਸਿੱਧ ਹੋਣਗੀਆਂ। ਇਹ ਜਿਹੜੀ ਮਸ਼ੀਨਾਂ ਹੈਗੀਆਂ, ਭਗਵੰਤ ਮਾਨ ਸਾਹਿਬ ਨੇ ਕੱਲ੍ਹ ਜੋ ਹੈ ਲੁਧਿਆਣੇ 'ਚ ਦੌਰਾ ਕੀਤਾ ਸੀਗਾ ਤੇ ਉਸ ਦੇ ਵਿੱਚ ਐਲਾਨ ਕੀਤਾ ਹੈ ਕਿ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨੂੰ, ਜਿਹੜਾ ਕਿ ਲੁਧਿਆਣੇ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਦੀ ਹੈ, ਉਸ ਨੂੰ ਜੋ ਹੈ 19 ਕਰੋੜ ਰੁਪਏ ਦੀਆਂ ਇਹ ਮਸ਼ੀਨਾਂ ਦਿੱਤੀ ਜਾਣਗੀਆਂ, ਜਿਸ ਦੇ ਨਾਲ ਜੋ ਸਾਡਾ ਲੁਧਿਆਣਾ ਹੈ ਨੰਬਰ 1 ਸ਼ਹਿਰ ਹੋਏਗਾ ਪੰਜਾਬ ਦਾ ਸਾਫ਼ ਸਫਾਈ ਦੇ ਵਿੱਚ। ਤੁਹਾਨੂੰ ਦੱਸ ਦਈਏ, ਲੁਧਿਆਣਾ ਇੱਕ ਸਮਾਰਟ ਸਿਟੀ ਹੈਗਾ ਤੇ ਜਿਹੜੇ ਭਗਵੰਤ ਮਾਨ ਸਾਹਿਬ ਹੈਗੇ ਆ, ਉਹ ਸੈਂਟਰ ਦੇ ਨਾਲ ਮਿਲ ਕੇ ਜੋ ਹੈ ਭਾਰਤ ਦੇ ਇਸ ਪੰਜਾਬ ਦੇ ਲੁਧਿਆਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਆ, ਜਿਸ ਕਰਕੇ ਉਹਨਾਂ ਨੇ ਹੁਣ 19 ਕਰੋੜ ਰੁਪਈਆ ਦਿੱਤਾ ਹੈਗਾ ਜੀ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, 19 ਕਰੋੜ ਰੁਪਈਆ ਦੀ ਸੌਗਾਤ ਦਿੱਤੀ ਹੈਗੀ, ਜਿਸ ਦੇ ਨਾਲ ਮਸ਼ੀਨਾਂ ਖਰੀਦੀ ਜਾਣਗੀਆਂ। ਤੁਹਾਨੂੰ ਮਸ਼ੀਨਾਂ ਵੀ ਦੱਸੀ ਹੈਗੀਆਂ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ ਜੀ। ਲੁਧਿਆਣੇ ਨੂੰ ਨਵਾਂ ਸਾਲ ਦਾ ਤੋਹਫਾ ਮਿਲਿਆ ਹੈ। ਹੁਣ ਸਾਡਾ ਲੁਧਿਆਣਾ ਬਿਲਕੁਲ ਕਲੀਨ ਹੋਏਗਾ, ਗ੍ਰੀਨ ਹੋਏਗਾ। ਵੱਡੀ ਖਬਰ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ ਜੀ? ਭਗਵੰਤ ਮਾਨ ਸਾਹਿਬ ਨੇ ਜੋ ਤੋਹਫਾ ਦਿੱਤਾ ਹੈ ਲੁਧਿਆਣਾ ਵਾਸੀਆਂ ਨੂੰ, ਲੁਧਿਆਣਾ ਸ਼ਹਿਰ ਨੂੰ, ਇਸ ਬਾਰੇ ਤੁਹਾਡੀ ਕੀ ਰਾਏ ਹੈਗੀ? ਅਸੀਂ ਲਗਾਤਾਰ ਤੁਹਾਨੂੰ ਖਬਰਾਂ ਦਿੰਦੇ ਹਾਂ ਕਿ ਭਗਵੰਤ ਮਾਨ ਸਾਹਿਬ ਕੀ ਕਰਦੇ ਹੈਗੇ, ਉਹਨਾਂ ਨੇ ਕਿੱਦਾਂ ਦਾ ਕੰਮ ਕੀਤਾ ਹੈ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਮਿਲੀਆਂ 19 ਕਰੋੜ ਰੁਪਏ ਦੀਆਂ ਵੱਖ-ਵੱਖ ਮਸ਼ੀਨਾਂ, ਜਿਸ ਦੇ ਨਾਲ ਤੁਹਾਨੂੰ ਦੱਸ ਦਈਏ ਇੱਕ ਫਾਇਰ ਬ੍ਰਿਗੇਡ ਜਿਹਦੇ ਨਾਲ ਸਪੈਸ਼ਲ ਸੀੜ੍ਹੀ ਲੱਗੀ ਹੈ, ਉਹ ਵੀ ਦਿੱਤੀ ਹੈਗੀ ਹੈ, ਵਧੀਆ ਮਸ਼ੀਨਾਂ ਦਿੱਤੀ ਹੈਗੀਆਂ ਜੀ। ਇਹ ਜਿਹੜੀ ਖਬਰ ਤੁਹਾਡੇ ਕੋਲ ਲੈ ਕੇ ਆਏ ਹੈਗੇ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲੁਧਿਆਣੇ ਆਏ ਸੀਗੇ ਤੇ ਉਹਨਾਂ ਨੇ ਡਿਵੈਲਪਮੈਂਟ ਦੇ ਕਾਰਜ ਵੀ ਦੱਸੇ ਸੀਗੇ ਕਿ ਬੁੱਢਾ ਨਾਲਾ ਵੀ ਸਹੀ ਹੋਏਗਾ, ਰਾਹੋਂ ਰੋਡ ਬਣੇਗੀ। ਤੇ ਹੁਣ ਉਹਨਾਂ ਨੇ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ ਲੁਧਿਆਣੇ ਸ਼ਹਿਰ ਨੂੰ, 19 ਕਰੋੜ ਰੁਪਏ ਦੀਆਂ ਮਸ਼ੀਨਾਂ ਜੋ ਹੈ ਦਿੱਤੀ ਜਾਣਗੀਆਂ। ਲੁਧਿਆਣੇ ਨੂੰ ਹਰੀ ਝੰਡੀ ਦਿੱਤੀ ਹੈਗੀ ਉਹਨਾਂ ਨੇ, ਮਸ਼ੀਨਾਂ ਜੋ ਹੈ ਰਵਾਨਾ ਕਰ ਦਿੱਤੀ ਹੈਗੀਆਂ। ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਲੁਧਿਆਣਾ ਸਮਾਰਟ ਸਿਟੀ ਦੇ ਅੰਡਰ ਆਂਦਾ ਹੈਗਾ। ਭਾਰਤ ਸਰਕਾਰ ਦਾ ਮਿਸ਼ਨ ਹੈ ਸਵੱਛ ਭਾਰਤ, ਜਿਸ ਦੇ ਵਿੱਚ ਲੁਧਿਆਣਾ ਵੀ ਇੱਕ ਸਮਾਰਟ ਸਿਟੀ ਹੈ, ਜਿਸ ਦੇ ਅੰਤਰਗਤ ਸਾਫ਼ ਸਫਾਈ ਹੁੰਦੀ ਹੈ, ਡਿਵੈਲਪਮੈਂਟ ਦੇ ਪ੍ਰੋਜੈਕਟ ਹੁੰਦੇ ਹੈ, ਸੜਕਾਂ ਬਣਦੀ ਪਈ ਹੈਗੀਆਂ, ਬੁੱਢਾ ਨਾਲਾ ਕਲੀਅਰ ਹੋਏਗਾ ਤੇ ਹੁਣ ਮਸ਼ੀਨਾਂ ਵੀ ਦਿੱਤੀਆਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਭਗਵੰਤ ਮਾਨ ਸਾਹਿਬ ਨੇ। ਤੁਸੀਂ ਬਾਰੇ ਕੋਈ ਜ਼ਰੂਰ ਦੱਸੋ। ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ 19 ਕਰੋੜ ਰੁਪਇਆ ਦਿੱਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ, ਜਿਸ ਦੇ ਵਿੱਚ ਕਾਫੀ ਮਸ਼ੀਨਾਂ ਹੈਗੀਆਂ ਜੋ ਲੁਧਿਆਣੇ ਨੂੰ ਸਾਫ਼ ਸੁਥਰਾ ਰਹਿਣ ਦੇ ਵਿੱਚ ਕਾਫੀ ਮਦਦ ਕਰਨਗੀਆਂ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹੈਗੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਨਵਾਂ ਸਾਲ ਦਾ ਸੌਗਾਤ ਦਿੱਤੀ ਹੈ ਲੁਧਿਆਣਾ ਸ਼ਹਿਰ ਨੂੰ। 19 ਕਰੋੜ ਰੁਪਏ ਦੀ ਲਾਗਤ ਦੇ ਨਾਲ ਮਸ਼ੀਨਾਂ ਦਿੱਤੀ ਹੈਗੀਆਂ ਜੋ ਸਵੱਛਤਾ ਵਿੱਚ ਹੈਲਪ ਕਰੇਗੀ। ਬਹੁਤ ਹੀ ਵੱਡੀ ਖਬਰ।